ਗੁੱਡ ਮਾਰਨਿੰਗ ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਲੇਖ ਸਾਕਾ ਸ੍ਰੀ ਨਨਕਾਣਾ ਸਾਹਿਬ ਦਾ ਵਿਸ਼ਾ ਵਸਤੂ, ਜਿਹਦੇ ਵਿੱਚ ਪ੍ਰਸ਼ਨ ਹੈਗਾ, ਸਾਕਾ ਸ੍ਰੀ ਨਨਕਾਣਾ ਸਾਹਿਬ ਦਾ ਵਿਸ਼ਾ ਵਸਤੂ ਆਪਣੇ ਸ਼ਬਦਾਂ ਵਿੱਚ ਲਿਖੋ। ਉੱਤਰ ਦਿਆਂਗੇ, ਸਾਕਾ ਸ੍ਰੀ ਨਨਕਾਣਾ ਸਾਹਿਬ ਭਾਈ ਮੋਹਨ ਸਿੰਘ ਵੈਦ ਦੀ ਰਚਨਾ ਹੈ। ਇਸ ਦਾ ਵਿਸ਼ਾ ਸਿੱਖ ਇਤਿਹਾਸ ਵਿੱਚ ਵਾਪਰਿਆ ਸ੍ਰੀ ਨਨਕਾਣਾ ਸਾਹਿਬ ਦਾ ਦੁਖਾਂਤ ਹੈ। ਇਹ ਦੁਖਾਂਤ 20 ਫਰਵਰੀ 1921 ਨੂੰ ਵਾਪਰਿਆ ਤੇ ਲੇਖਕ ਨੇ 24 ਫਰਵਰੀ ਨੂੰ ਉੱਥੇ ਜਾ ਕੇ ਜੋ ਕੁਝ ਵੇਖਿਆ ਤੇ ਲੋਕਾਂ ਤੋਂ ਸੁਣਿਆ, ਉਸ ਦੇ ਆਧਾਰ ਤੇ ਇਸ ਇਤਿਹਾਸਿਕ ਘਟਨਾ ਨੂੰ ਬੜੇ ਵਿਸਤਾਰ ਨਾਲ ਇਸ ਦੇ ਵਿਸ਼ੇ ਵਿੱਚ ਸਮੇਟਿਆ ਹੈ। ਲੇਖਕ ਦੱਸਦਾ ਹੈ ਕਿ ਧਾੜੋਵਾਲ ਦੇ ਸਰਦਾਰ ਲਛਮਣ ਸਿੰਘ ਦੇ ਮਨ ਵਿੱਚ ਆਇਆ ਕਿ ਉਹ ਚੱਕ ਨੰਬਰ 96 ਵਾਲੇ ਲੰਗਰ ਵਿੱਚ ਜਾਣ ਤੋਂ ਪਹਿਲਾਂ ਸ੍ਰੀ ਨਨਕਾਣਾ ਸਾਹਿਬ ਗੁਰਦੁਆਰੇ ਵਿੱਚ ਮੱਥਾ ਟੇਕ ਕੇ ਆਵੇ। ਉਹਨਾਂ ਦੇ ਕੁਝ ਸਾਥੀਆਂ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਤੇ ਕਿਹਾ ਕਿ ਉਹ ਦੂਰੋਂ ਹੀ ਗੁਰਦੁਆਰੇ ਸਾਹਿਬ ਨੂੰ ਨਮਸਕਾਰ ਕਰ ਲੈਣ, ਕਿਉਂਕਿ ਉੱਥੇ ਇਹ ਅਫਵਾਹ ਫੈਲੀ ਹੋਈ ਸੀ ਕਿ ਉੱਥੋਂ ਦਾ ਮਹੰਤ ਕਹਿੰਦਾ ਹੈ ਕਿ ਗੁਰਦੁਆਰਾ ਨਨਕਾਣਾ ਸਾਹਿਬ ਦੀ ਧਰਤੀ ਤੇ ਕੋਈ ਕਿਰਪਾਨਧਾਰੀ ਪੈਰ ਨਹੀਂ ਪਾ ਸਕਦਾ। ਉਹਨਾਂ ਨੂੰ ਰੋਕਣ ਲਈ ਉਸਨੇ ਗੁੰਡੇ ਬਦਮਾਸ਼ ਇਕੱਠੇ ਕਰਕੇ ਭਾਰੀ ਤਿਆਰੀ ਕੀਤੀ ਹੋਈ ਹੈ। ਜਦੋਂ ਭਾਈ ਸਾਹਿਬ ਭਾਈ ਲਛਮਣ ਸਿੰਘ ਨੇ ਮਹੰਤ ਦੀ ਤਿਆਰੀ ਬਾਰੇ ਸੁਣਿਆ ਤੇ ਉਸਦੇ ਮਨ ਵਿੱਚ ਸ੍ਰੀ ਨਨਕਾਣਾ ਸਾਹਿਬ ਜਾਣ ਦੀ ਇੱਛਾ ਹੋਰ ਵੀ ਵੱਧ ਗਈ। ਉਸਨੇ ਮਨ ਵਿੱਚ ਫੈਸਲਾ ਕੀਤਾ ਕਿ ਹੁਣ ਤਾਂ ਉਹ ਨਨਕਾਣਾ ਸਾਹਿਬ ਜ਼ਰੂਰ ਮੱਥਾ ਟੇਕਣ ਜਾਣਗੇ, ਚਾਹੇ ਉਹ ਉੱਥੇ ਵੱਢਿਆ ਹੀ ਕਿਉਂ ਨਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਉਹ ਹੋਰ ਕਿਸੇ ਨੂੰ ਵੀ ਆਪਣੇ ਨਾਲ ਚੱਲਣ ਲਈ ਨਹੀਂ ਕਹਿਣਗੇ, ਜਿਸ ਦੀ ਮਰਜ਼ੀ ਹੋਵੇ ਉਹ ਚੱਲ ਸਕਦਾ ਹੈ। ਇਹ ਸੁਣ ਕੇ ਬਹੁਤ ਸਾਰੇ ਸਿੰਘ ਭਾਈ ਸਾਹਿਬ ਦੇ ਨਾਲ ਜਾਣ ਲਈ ਤਿਆਰ ਹੋ ਗਏ। ਸ਼੍ਰੀ ਨਨਕਾਣਾ ਸਾਹਿਬ ਪਹੁੰਚ ਕੇ ਸਭ ਤੋਂ ਪਹਿਲਾਂ ਜਥੇ ਨੇ ਬਾਲ ਲੀਲਾ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਫਿਰ ਗੁਰਦੁਆਰੇ ਮੱਥਾ ਟੇਕਿਆ। ਇੱਥੋਂ ਦੇ ਮਹੰਤ ਨੇ ਆਪ ਹੀ ਉਹਨਾਂ ਨੂੰ ਗੁਰਦੁਆਰੇ ਦਾ ਪ੍ਰਬੰਧ ਸੌਂਪਣ ਦੀ ਪੇਸ਼ਕਸ਼ ਕੀਤੀ, ਪਰ ਭਾਈ ਸਾਹਿਬ ਨੇ ਕਿਹਾ ਕਿ ਉਹ ਕਬਜ਼ਾ ਲੈਣ ਨਹੀਂ ਆਏ, ਇਹ ਤਾਂ ਇਸ ਦਾ ਫੈਸਲਾ ਗੁਰੂ ਪੰਥ ਦੇ ਅਨੁਸਾਰ ਹੋਵੇਗਾ।
ਗੁਰਦੁਆਰੇ ਪਹੁੰਚਣ ਤੇ ਮਹੰਤ ਦੇ ਕਰਿੰਦਿਆਂ ਨੇ ਮਿੱਠਾ ਬੋਲ ਕੇ ਉਹਨਾਂ ਦਾ ਸਵਾਗਤ ਕੀਤਾ, ਜਿੱਥੇ ਫਿਰ ਜਥੇ ਨੇ ਆਸਾ ਦੀ ਵਾਰ ਦੇ ਇੱਕ ਸ਼ਲੋਕ ਨਾਲ ਕੀਰਤਨ ਸ਼ੁਰੂ ਕੀਤਾ ਤਾਂ ਗੁਰਦੁਆਰੇ ਦੇ ਵੱਡੇ ਦਰਵਾਜ਼ੇ ਤੇ ਹੋਰ ਦਰਵਾਜ਼ੇ ਜ਼ੋਰ ਨਾਲ ਬੰਦ ਹੋਣ ਦੀ ਆਵਾਜ਼ ਆਈ। ਇਸ ਪਿੱਛੋਂ ਚਾਰੇ ਪਾਸਿਓਂ ਤੋਂ ਬੰਦੂਕਚੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਈ ਸਾਹਿਬ ਤੇ ਉਹਨਾਂ ਦੇ ਕੁਝ ਸਾਥੀਆਂ ਨੇ ਆਪਣੇ ਆਪ ਨੂੰ ਮੰਦਰ ਵਿੱਚ ਬੰਦ ਕਰ ਲਿਆ। ਇਸ ਸਮੇਂ ਭਾਈ ਲਛਮਣ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠੇ ਸਨ, ਜਿੱਥੇ 150 ਤੇ 454 ਦੇ ਕਰੀਬ ਹੋਰ ਕੰਧਾਂ ਤੇ ਗੋਲੀਆਂ ਵੱਜੀਆਂ, ਜਿਸ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਤੇ ਰੁਮਾਲੇ ਸਿੱਜ ਗਏ, ਸੰਗਮਰਮਰ ਦੇ ਸ਼ੀਸ਼ੇ ਚੂਰ-ਚੂਰ ਹੋ ਗਏ ਤੇ ਬਹੁਤ ਸਾਰੀਆਂ ਗੋਲੀਆਂ ਗੁਰੂ ਸਾਹਿਬ ਦੀ ਮੂਰਤੀ ਵਿੱਚ ਵੱਜੀਆਂ। ਜਦੋਂ ਭਾਈ ਲਛਮਣ ਸਿੰਘ ਦਾ ਜਥਾ ਸ੍ਰੀ ਨਨਕਾਣਾ ਸਾਹਿਬ ਤੁਰ ਪਿਆ ਤਾਂ ਇਸ ਗੱਲ ਦੀ ਖਬਰ ਭਾਈ ਕਰਤਾਰ ਸਿੰਘ ਨੂੰ ਲੱਗੀ, ਜਿਨ੍ਹਾਂ ਨੂੰ ਮਹੰਤ ਦੀਆਂ ਤਿਆਰੀਆਂ ਦਾ ਪਤਾ ਸੀ। ਤਾਂ ਉਹਨਾਂ ਨੇ ਇਲਾਕੇ ਦੇ ਰੀਝ ਨੌਜਵਾਨ ਸਰਦਾਰ ਦਲੀਪ ਸਿੰਘ ਨੂੰ ਆਪਣੇ ਨਾਲ ਬਹੁਤ ਸਾਰੇ ਸਿੰਘਾਂ ਸਮੇਤ ਭਾਈ ਲਛਮਣ ਸਿੰਘ ਨੂੰ ਰੋਕਣ ਤੇ ਨਾਲ ਹੀ ਮਹੰਤ ਨਾਲ ਵਾਕਬੀ ਹੋਣ ਕਰਕੇ ਉਹਨਾਂ ਨੂੰ ਸਮਝਾਉਣ ਭੇਜਿਆ ਕਿ ਭਾਈ ਲਛਮਣ ਸਿੰਘ ਆਪਣੇ ਜਥੇ ਨਾਲ ਕੇਵਲ ਨਮਸਕਾਰ ਕਰਨ ਹੀ ਆਏ ਹਨ। ਜਦੋਂ ਸਰਦਾਰ ਦਲੀਪ ਸਿੰਘ ਗੁਰਦੁਆਰੇ ਪਹੁੰਚੇ ਤਾਂ ਉਹਨਾਂ ਨੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਤੇ ਮਹੰਤ ਨੂੰ ਗੁਰਦੁਆਰੇ ਦੇ ਧੁਰ ਉੱਪਰ ਮੋਰਚੇ ਵਿੱਚ ਬੈਠ ਕੇ ਬੰਦੂਕ ਚਲਾਉਂਦਿਆਂ ਵੇਖਿਆ ਤਾਂ ਉਸ ਨੇ ਮਹੰਤ ਨੂੰ ਬੜੇ ਮਾਣ ਨਾਲ ਆਵਾਜ਼ ਦਿੱਤੀ, ਪਰ ਉਸ ਦੁਸ਼ਟ ਨੇ ਗੋਲੀ ਸਰਦਾਰ ਦਲੀਪ ਸਿੰਘ ਦੇ ਮੱਥੇ ਵਿੱਚ ਮਾਰ ਦਿੱਤੀ ਤੇ ਸਰਦਾਰ ਦਲੀਪ ਸਿੰਘ ਉੱਥੇ ਹੀ ਸ਼ਹੀਦ ਹੋ ਗਏ। ਮਹੰਤ ਦੇ ਇੱਕ ਗੁੰਡੇ ਨੇ ਭਾਈ ਲਛਮਣ ਸਿੰਘ ਦੇ ਹੱਥਾਂ ਨੂੰ ਪੋਟਾ-ਪੋਟਾ ਕਰਕੇ ਕੱਟਿਆ ਤੇ ਫਿਰ ਉਹਨਾਂ ਨੂੰ ਮਹੰਤ ਦੇ ਸਾਹਮਣੇ ਲੈ ਗਿਆ। ਮਹੰਤ ਪਹਿਲਾਂ ਉਸ ਨੂੰ ਵੇਖ ਕੇ ਹੱਸਿਆ ਤੇ ਫਿਰ ਉਹਨਾਂ ਦੇ ਸਿਰ ਨੂੰ ਵੱਢ ਕੇ ਵਾਲਾਂ ਤੋਂ ਹੱਥ ਵਿੱਚ ਸਿਰ ਨੂੰ ਫੜ ਲਿਆ ਤੇ ਘੋੜੇ ਉੱਤੇ ਚੜ੍ਹ ਕੇ ਸਾਰੇ ਨਗਰ ਵਿੱਚ ਘੁਮਾਇਆ। ਉਸ ਦੇ ਗੁੰਡਿਆਂ ਨੇ ਸ਼ਰਾਬ ਪੀ ਕੇ ਬਹੁਤ ਸਾਰੇ ਫੱਟੜ ਸਿੰਘਾਂ ਨੂੰ ਟੋਕਿਆਂ ਨਾਲ ਕੁਤਰ ਦਿੱਤਾ ਤੇ ਕਈਆਂ ਨੂੰ ਭੱਠੀ ਵਿੱਚ ਸੁੱਟ ਕੇ ਸਾੜ ਦਿੱਤਾ। ਇੱਕ ਸਿੱਖ ਨੂੰ ਜੰਡ ਦੇ ਰੁੱਖ ਨਾਲ ਬੰਨ੍ਹ ਕੇ ਸਾੜਿਆ ਗਿਆ।
ਜਦੋਂ ਇਹ ਸਾਕਾ ਵਰਤ ਰਿਹਾ ਸੀ ਤਾਂ ਸਟੇਸ਼ਨ ਮਾਸਟਰ ਸਰਦਾਰ ਕਰਮ ਸਿੰਘ ਨੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਤਾਂ ਉਹ ਗੁਰਦੁਆਰੇ ਵੱਲ ਤੁਰ ਪਏ, ਪਰ ਇੱਕ ਨਿਹੰਗ ਨੇ ਉਹਨਾਂ ਨੂੰ ਰੋਕ ਦਿੱਤਾ। ਇੰਨੇ ਨੂੰ ਜਥੇ ਵਿੱਚੋਂ ਬਚਿਆ ਇੱਕ ਸਿੰਘ ਲਾਭ ਸਿੰਘ ਜਾ ਕੇ ਕਰਮ ਸਿੰਘ ਨੂੰ ਮਿਲਿਆ ਤੇ ਸਾਰੇ ਦੁਖਾਂਤ ਬਾਰੇ ਦੱਸਦਿਆਂ ਸਰਕਾਰ ਤੇ ਗੁਰੂ ਪੰਥ ਨੂੰ ਤਾਰਾਂ ਦੇਣ ਲਈ ਕਿਹਾ। ਸਰਦਾਰ ਕਰਮ ਸਿੰਘ ਨੇ ਲਾਟ ਸਾਹਿਬ, ਡਿਪਟੀ ਕਮਿਸ਼ਨਰ ਸ਼ੇਖੂਪੁਰਾ, ਡਿਪਟੀ ਕਮਿਸ਼ਨਰ ਗੁਜਰਾਂਵਾਲੇ ਤੇ ਸੁਪਰਡੈਂਟ ਸ਼ੇਖੂਪੁਰਾ ਨੂੰ ਤਾਰਾਂ ਭੇਜੀਆਂ। ਇੱਕ ਤਾਰ ਰਾਵਲਪਿੰਡੀ ਵਿੱਚ ਮਹਾਤਮਾ ਗਾਂਧੀ ਨੂੰ ਵੀ ਮਿਲੀ, ਪਰ ਉਹਨਾਂ ਨੇ ਜਲਸੇ ਵਿੱਚ ਇਸ ਸੰਬੰਧੀ ਕੋਈ ਗੱਲ ਨਾ ਕੀਤੀ। ਇਹੋ ਜਿਹਾ ਰਵੱਈਆ ਹੀ ਲਾਲਾ ਲਾਜਪਤ ਰਾਏ ਦਾ ਸੀ। ਸਿੱਖ ਸਨਾਤਨ ਕਾਨਫਰੰਸ ਨੇ ਵੀ ਇਸ ਦੁਖਾਂਤ ਪ੍ਰਤੀ ਕੋਈ ਹਮਦਰਦੀ ਨਾ ਕੀਤੀ। 10 ਵਜੇ ਦੇ ਕਰੀਬ ਇਸ ਦੁਖਾਂਤ ਦੀ ਖਬਰ ਮਿਲਣ ਤੇ ਸਰਦਾਰ ਉੱਤਮ ਸਿੰਘ ਨੇ ਡਿਪਟੀ ਕਮਿਸ਼ਨਰ ਨੂੰ ਸੁਨੇਹਾ ਭੇਜਿਆ ਤੇ ਉਹ 12:30 ਵਜੇ ਉੱਥੇ ਪਹੁੰਚ ਗਏ। ਕਾਫੀ ਦੇਰ ਯਤਨ ਕਰਨ ਤੋਂ ਬਾਅਦ ਉਹਨਾਂ ਨੇ ਦਰਵਾਜ਼ੇ ਖੁਲ੍ਹਵਾਏ ਤੇ ਅੰਦਰ ਭੱਠ ਬਲਦੇ ਵੇਖੇ। ਪੁੱਛਣ ਤੇ ਮਹੰਤ ਨੇ ਆਪਣਾ ਗੁਨਾਹ ਛੁਪਾਉਣ ਲਈ ਕਿਹਾ ਕਿ ਸਿੱਖਾਂ ਨੇ ਹਮਲਾ ਕਰਕੇ ਉਹਨਾਂ ਦੇ ਬਹੁਤ ਸਾਰੇ ਸਾਧ ਮਾਰ ਦਿੱਤੇ ਹਨ ਤੇ ਉਹ ਉਹਨਾਂ ਦੀਆਂ ਲਾਸ਼ਾਂ ਸਾੜ ਰਿਹਾ ਹੈ। ਕੁਝ ਸਮੇਂ ਮਗਰੋਂ ਲਾਹੌਰ ਤੋਂ ਸਪੈਸ਼ਲ ਗੱਡੀ ਵਿੱਚ ਪੁਲਿਸ, ਫੌਜ, ਕਮਿਸ਼ਨਰ ਕਿੰਗ ਤੇ ਹੋਰ ਅਫਸਰ ਆ ਗਏ। 4 ਕੁ ਵਜੇ ਡੀਸੀ ਸਾਹਿਬ, ਸਰਦਾਰ ਉੱਤਮ ਸਿੰਘ ਤੇ ਹੋਰ ਪਤਵੰਤੇ ਸੱਜਣ ਗੁਰਦੁਆਰੇ ਪਹੁੰਚੇ। ਉਹਨਾਂ ਨੇ ਡੀਸੀ ਨੂੰ ਦੱਸਿਆ ਕਿ ਸਵੇਰੇ 9:30 ਤੋਂ 4:30 ਵਜੇ ਤੱਕ ਇਹ ਸਾਰਾ ਦੁਖਾਂਤ ਹੋਇਆ। ਸਰਦਾਰ ਉੱਤਮ ਸਿੰਘ ਨੇ ਡੀਸੀ ਨੂੰ ਤੇਲ ਦੇ ਪੀਪੇ, ਕੋਠੜੀਆਂ ਵਿੱਚ ਕੀਮਾ ਕੀਤੇ ਸਿੰਘਾਂ ਦਾ ਲਹੂ, ਫੱਟੇ ਤੇ ਇੱਟਾਂ ਜਿਨ੍ਹਾਂ ਉੱਤੇ ਉਹ ਕੱਟੇ ਟੁੱਕੇ ਗਏ ਸਨ, ਧੂਹ ਧੂਹ ਕੇ ਲੈ ਜਾਣ ਦੇ ਨਿਸ਼ਾਨ, ਖੂਨ ਦੇ ਭਰੇ ਚੁਬੱਚੇ, ਲੋਹੇ ਦੀਆਂ ਸੀਖਾਂ ਤੇ ਭੰਨੇ ਤੋੜੇ ਦਰਵਾਜ਼ੇ, ਚੂਰ-ਚੂਰ ਹੋਏ ਸ਼ੀਸ਼ੇ, ਜੰਡ ਨਾਲ ਬੰਨ੍ਹ ਕੇ ਮਾਰਿਆ ਇੱਕ ਸਿੰਘ ਤੇ ਗੁਰੂ ਸਾਹਿਬ ਦੀ ਮੂਰਤੀ ਵਿੱਚ ਲੱਗੀਆਂ ਗੋਲੀਆਂ ਦਿਖਾਈਆਂ।
ਇੰਨੇ ਨੂੰ ਫੌਜ ਨੇ ਆ ਕੇ ਗੁਰਦੁਆਰੇ ਨੂੰ ਘੇਰਾ ਪਾ ਲਿਆ ਤੇ ਮਹੰਤ ਵੱਲੋਂ ਦਰਵਾਜ਼ਾ ਨਾ ਖੋਲ੍ਹਣ ਤੇ ਦਰਵਾਜ਼ੇ ਨੂੰ ਤੋੜ ਦਿੱਤਾ ਗਿਆ। ਜਦੋਂ ਦਰਵਾਜ਼ਾ ਤੋੜਿਆ ਗਿਆ ਤਾਂ ਮਹੰਤ ਬੰਦੂਕ ਲਈ ਸਾਹਮਣੇ ਆਇਆ, ਜੋ ਡੀਸੀ ਮਿਸਟਰ ਕੜੀ ਨੇ ਫੜ ਲਈ। ਮਹੰਤ ਨੂੰ ਹੱਥਕੜੀ ਲਗਾ ਦਿੱਤੀ ਗਈ। ਉਸ ਦੇ ਦੋ ਚੇਲੇ ਤੇ 26 ਪਠਾਣ ਗ੍ਰਿਫਤਾਰ ਕੀਤੇ ਗਏ। ਗੁਰਦੁਆਰੇ ਨੂੰ ਸਰਕਾਰ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਕੁਝ ਸਮੇਂ ਬਾਅਦ ਸਰਕਾਰ ਨੇ ਕਬਜ਼ਾ ਗੁਰੂ ਗ੍ਰੰਥ ਨੂੰ ਸੌਂਪ ਦਿੱਤਾ ਤੇ ਫੌਜ ਹਟਾ ਲਈ। ਪ੍ਰਬੰਧਕ ਦੇ ਪ੍ਰਧਾਨ ਸਰਦਾਰ ਹਰਭਜਨ ਸਿੰਘ ਤੇ ਮੀਤ ਪ੍ਰਧਾਨ ਸਰਦਾਰ ਸੁੰਦਰ ਸਿੰਘ ਥਾਪੇ ਗਏ। ਇਸ ਤਰ੍ਹਾਂ ਲੇਖਕ ਨੇ ਬੜੇ ਵਿਸਤਾਰ ਨਾਲ ਇਸ ਦੁਖਾਂਤ ਨੂੰ ਵਿਸ਼ੇ ਦੇ ਰੂਪ ਵਿੱਚ ਪੇਸ਼ ਕੀਤਾ ਹੈ ਤੇ ਨਾਲ ਹੀ ਲੇਖਕ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਅੰਗਰੇਜ਼ ਸਰਕਾਰ ਦੇ ਵੱਡੇ ਅਫਸਰਾਂ ਤੇ ਲਾਟ ਸਾਹਿਬ ਦਾ ਇਸ ਦੁਖਾਂਤ ਪ੍ਰਤੀ ਰਵੱਈਆ ਬਹੁਤ ਹੀ ਜ਼ਿੰਮੇਵਾਰੀ ਭਰਿਆ ਰਿਹਾ। ਇਸ ਪ੍ਰਕਾਰ ਇਸ ਰਚਨਾ ਦਾ ਵਿਸ਼ਾ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਹਵਾਲਾ ਲੇਖ ਦਾ ਦਰਜਾ ਰੱਖਦਾ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਸੀਂ ਇਸ ਲੇਖ ਦਾ ਵਿਸ਼ਾ ਵਸਤੂ ਲਿਖੋਗੇ। ਬੇਟਾ, ਇਹਨਾਂ ਨੂੰ ਅੱਛੀ ਤਰ੍ਹਾਂ ਪੜ੍ਹ ਲੈਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਟੌਪਿਕ ਕਰਾਂਗੇ।